ਭੱਪੇ ਰਾਜੇ ਹੈੱਡ ਗ੍ਰੰਥੀ ਬਾਰੇ ਕਵਿੱਤ ਸੁਣੋ। ਪੈਂਤੀ ਚਾਲੀ ਸਾਲ ਹੋ ਗਏ ਗੁਰੂ ਘਰ ਆਉਂਦੇ ਨੂੰ, ਅੱਜ ਤੀਕ ਸੇਵਾ ਜਿਹੜੀ ਭੱਪੇ ਨੇ ਨਿਭਾਈ ਹੈ। ਮੀਂਹ ਕਣੀ ਵਿੱਚ ਭਾਵੇਂ ਮੌਸਮ ਖਰਾਬ ਹੋਵੇ, ਪਛੜਿਆ ਕਦੇ ਨਹੀਂ, ਜਾ ਕੇ ਹਾਜ਼ਰੀ ਲਗਾਈ ਹੈ। ਬਾਬੇ ਦੀ ਜੋ ਕਰਨੀ ਦਾ ਮਿਲ ਗਿਆ ਫਲ ਇਹਨੂੰ, ਬਾਬਾ ਸੁੱਚਾ ਸਿੰਘ ਨੇ ਕੀਤੀ ਨਾਮ ਦੀ ਕਮਾਈ ਹੈ। ਸਾਰੇ ਪਿੰਡ ਵਿੱਚ ਕਦੇ ਕਿਸੇ ਨਾਲ ਵਿਗਾੜਿਆ ਨਹੀਂ। ਇਹ ਜਿਹੜੀ ਸਿੱਖਿਆ ਜੋ ਦਾਦੇ ਦੀ ਪੜ੍ਹਾਈ ਹੈ। ਸਾਰੇ ਪਿੰਡ ਵਿੱਚ ਨਾਲੇ ਕਰਦਾ ਹੈ ਪਾਠ ਇਹ। ਕਰੇ ਅਰਦਾਸਾਂ ਨਾ ਕਿਸੇ ਦੀ ਗੱਲ ਮੋੜਦਾ। ਗਰੀਬ ਤੇ ਅਮੀਰ ਨੂੰ ਤਾਂ ਇੱਕੋ ਜਿਹਾ ਸਮਝਦਾ ਹੈ। ਕਰਕੇ ਗਵਾਨ ਨਹੀਂ ਕਿਸੇ ਦਾ ਦਿਲ ਤੋੜਦਾ। ਸੇਵਾ ਇਹਨੂੰ ਜਿੱਦੇ ਦੀ ਸਮਾਈ ਹੈ ਗ੍ਰੰਥੀ ਦੀ। ਕਥਾ ਕਰੇ ਜਦੋਂ ਗੱਲ ਗੱਲ ਨੂੰ ਨਿਚੋੜਦਾ। ਤਾਂਹੀਓ ਇਹਦੇ ਘਰੇ ਅੱਜ ਘਾਟਾ ਕਾਸੇ ਚੀਜ਼ ਦਾ ਨਹੀਂ। ਦੇਵ ਤਾਂ ਕਵਿੱਤ ਗੱਲਾਂ ਸੱਚੀਆਂ ਦੇ ਜੋੜਦਾ। ਲੋਕ ਸਾਰੇ ਚੰਗਾ ਉਸ ਬੰਦੇ ਨੂੰ ਤਾਂ ਆਖਦੇ ਐ, ਸਾਰਾ ਦਿਨ ਜਿਹੜਾ ਮਿੱਠਾ ਬੋਲਦਾ ਜ਼ਬਾਨ ਚੋਂ। ਕੀਤੇ ਚੰਗੇ ਕੰਮ ਪਿੱਛੋਂ ਯਾਦਾਂ ਰਹਿ ਜਾਂਦੀਆਂ ਹੈ। ਇੱਕ ਦਿਨ ਤੁਰ ਜਾਣਾ ਕੁੱਲ ਨੇ ਜਹਾਨ ਚੋਂ। ਕਈ ਬੰਦੇ ਦਿਨ ਰਾਤ ਪੈਸੇ ਪਿੱਛੇ ਲੱਗੇ ਰਹਿੰਦੇ। ਪੈਸਾ ਮਾੜਾ ਖਾਣਾ ਹੈ ਲੋਕਾਂ ਦੇ ਕੀਤੇ ਦਾਨ ਚੋਂ। ਸਿੱਖਾਂ ਨੂੰ ਤਾਂ ਸਾਰਾ ਕੁਝ ਦੱਸਿਆ ਗ੍ਰੰਥ ਵਿੱਚ, ਮੁਗਲਾਂ ਨੂੰ ਅੱਲਾ ਤਾਲਾ ਮਿਲਦਾ ਕੁਰਾਨ ਚੋਂ।